ਜੋ ਬਹੁਤ ਹੀ ਛੋਟੀ ਉਮਰ ਦੇ ਵਿੱਚ ਹੀ ਸਰਪੰਚ ਬਣੇ ਨੇ। ਅੱਜ ਅਸੀਂ ਉਹਨਾਂ ਨਾਲ ਬਹੁਤ ਸਾਰੀਆਂ ਗੱਲਾਂ ਕਰਾਂਗੇ, ਜਿਸ ਤਰ੍ਹਾਂ ਕਿ ਸਰਕਾਰ ਨੂੰ ਲੈ ਕੇ ਤੇ ਆਪਣਾ ਜੋ ਸਮੇਂ ਦੀ ਸਰਕਾਰ ਚੱਲ ਰਹੀ ਹੈ, ਜੋ ਆਪਣੇ ਏਰੀਏ ਦੇ ਐਮਐਲਏ ਸਾਹਿਬ ਨੇ, ਡਿਪਟੀ ਸਪੀਕਰ ਸਰਦਾਰ ਜੈ ਕਿਸ਼ਨ ਸਿੰਘ ਰੋੜੀ, ਉਹਨਾਂ ਬਾਰੇ ਤੇ ਬਾਕੀ ਜੋ ਇੱਕ ਕੋਹੜ ਪੰਜਾਬ ਨੂੰ ਬਹੁਤ ਬੁਰਾ ਲੱਗ ਚੁੱਕਾ ਹੈ ਨਸ਼ਿਆਂ ਦਾ, ਉਹਦੇ ਬਾਰੇ ਅੱਜ ਸਰਪੰਚ ਸਾਹਿਬ ਨਾਲ ਅਸੀਂ ਇਹਨਾਂ ਸਾਰਿਆਂ ਮੁੱਦਿਆਂ ਤੇ ਗੱਲਾਂ ਕਰਾਂਗੇ ਤੇ ਉਹਨਾਂ ਤੋਂ ਵੀ ਪੁੱਛਾਂਗੇ ਕਿ ਉਹਨਾਂ ਦੇ ਪਿੰਡ ਵਿੱਚ ਜਿਹੜੀਆਂ ਪ੍ਰੋਬਲਮਾਂ ਨੇ, ਉਹ ਕਿਹੜੀਆਂ-ਕਿਹੜੀਆਂ ਪ੍ਰੋਬਲਮਾਂ ਨੇ ਤੇ ਉਹ ਕਿੰਜ ਉਹ ਹੱਲ ਕਰਾਉਣਗੇ। ਪਹਿਲਾਂ ਤਾਂ ਆਪਾਂ ਸਰਪੰਚ ਸਾਹਿਬ ਦਾ ਸਵਾਗਤ ਕਰਦੇ ਹਾਂ। ਪਹਿਲਾਂ ਤਾਂ ਜੀ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ ਜੀ।
Thank you. Thank you sir, thank you.
ਤੁਸੀਂ ਸਰਪੰਚ ਬਣਨ ਤੋਂ ਬਾਅਦ ਤੁਹਾਡਾ ਕੀ ਸੁਪਨਾ ਹੈ? ਤੁਸੀਂ ਕੋਈ ਇੱਕ ਆਪਣਾ ਬੰਦਾ ਸੋਚਦਾ ਨਾ ਕਿ ਮੇਰਾ ਇਹ ਸੁਪਨਾ ਹੈ ਕਿ ਮੈਂ ਆਪਣੇ ਪਿੰਡ ਨੂੰ ਕਿਸ ਦੇ ਕਿੱਦਾਂ ਕੀ ਦਿਸ਼ਾ ਦੇਣੀ ਚਾਹੁੰਦੇ ਹੋ?
ਪਹਿਲਾਂ ਤਾਂ ਸਰ ਮੈਂ ਆਪਣੇ ਪਿੰਡ ਦਾ ਵਿਕਾਸ ਵੱਧ ਤੋਂ ਵੱਧ ਜਿੰਨਾ ਹੋ ਸਕੇ ਉਹ ਕਰਨਾ ਚਾਹੁੰਦੀ ਹਾਂ।
ਹਾਂਜੀ।
ਪਹਿਲੇ ਨੰਬਰ ਤੇ ਸਾਡੇ ਪਿੰਡ ਵਿੱਚ ਜਿੰਮ ਨਹੀਂ ਹੈ।
ਹਾਂਜੀ।
ਜਿੰਮ ਇਕੱਲੀ ਮੁੰਡਿਆਂ ਵਾਸਤੇ ਨਹੀਂ ਚਾਹੀਦੀ ਸਾਨੂੰ, ਕੁੜੀਆਂ ਦੀ ਵੀ ਵਿੱਧ ਆਵੇ।
ਹਾਂਜੀ। ਠੀਕ ਹੈ ਜੀ।
ਬਾਕੀ ਸਾਡੇ ਸਕੂਲ ਦੀ ਚਾਰ ਦੀਵਾਰੀ ਨਹੀਂ ਹੈ ਪ੍ਰਾਇਮਰੀ ਸਕੂਲ ਦੀ, ਤੇ ਉਹ ਚਾਰ ਦੀਵਾਰੀ ਕੀਤੀ ਜਾਵੇ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਬਾਕੀ
ਤੇ ਜਿਹੜਾ ਤੁਹਾਡਾ ਜਿਹੜੀ ਜਿਮ ਹੈ, ਉਹ ਇਕੱਲੇ ਇਸ ਟਾਈਮ ਮੁੰਡਿਆਂ ਲਈ ਹੈ ਜੀ?
ਹਾਂਜੀ ਸਰ, ਮੁੰਡਿਆਂ ਵਾਸਤੇ ਵੀ ਹੈ, ਉਹ ਵੀ ਪ੍ਰੋਪਰ ਨਹੀਂ ਹੈਗਾ ਮੁੰਡਿਆਂ ਵਾਸਤੇ ਵੀ, ਪਰ ਸਾਨੂੰ ਕੁੜੀਆਂ ਦਾ ਵੀ ਨਾਲ ਚਾਹੀਦਾ ਹੈ।
ਹਾਂਜੀ। ਠੀਕ ਆ, ਓਕੇ।
ਹਾਂਜੀ।
ਹਾਂਜੀ, ਹੁਣ ਕੁੜੀਆਂ ਦਾ ਜਿਮ ਚਾਹੀਦਾ ਸਾਨੂੰ ਨਾਲ, ਜਿੱਦਾਂ ਕਹਿ ਲਓ ਕਿ ਹੁਣ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ।
ਹਾਂਜੀ।
ਉਹ ਤਾਂ ਹੈ, ਤੁਸੀਂ ਮੈਂ ਗੱਲ ਹੀ ਕਰ ਰਿਹਾ, ਦੇਖ ਲਓ ਸਰਪੰਚ ਤੁਸੀਂ ਬਣੇ ਹੋ ਪਿੰਡ ਦੇ, ਇੱਥੋਂ ਹੀ ਸਾਬਤ ਹੁੰਦਾ ਹੈ ਕਿ ਕੁੜੀਆਂ ਮੁੰਡਿਆਂ ਨਾਲੋਂ ਕਿਸੇ ਗੱਲੋਂ ਘੱਟ ਨਹੀਂ ਹੈਗੀਆਂ।
ਹਾਂਜੀ। ਹਾਂਜੀ।
ਅੱਜ ਤੁਸੀਂ ਐਡੇ ਇਸ ਪਿੰਡ ਦੇ ਦੇ ਸਰਪੰਚ ਬਣੇ ਹੋ।
ਹਾਂਜੀ।
ਤੇ ਆਪਾਂ ਜਿਹੜੇ ਇਹ ਹੁਣ ਕਹਿੰਦੇ ਹੋ ਤੁਸੀਂ ਜਿਸ ਤਰ੍ਹਾਂ ਕਿ ਮੁੰਡਿਆਂ ਤੇ ਕੁੜੀਆਂ ਦੇ ਜਿੰਮ, ਇਸ ਜਿੰਮ ਤੇ ਤੁਸੀਂ ਇੱਕੋ ਹੀ ਚਾਹੁੰਦੇ ਹੋ ਜਿੰਮ ਕਿ ਇਹਨਾਂ ਦੇ ਵਿੱਚ ਪਾਰਟੀਸ਼ਨ ਚਾਹੁੰਦੇ ਹੋ, ਕਿ ਪਾਰਟੀਸ਼ਨ ਲਈ ਤੁਹਾਡੇ ਕੋਲ ਜਗ੍ਹਾ ਅਵੇਲੇਬਲ ਹੈ ਕਿ ਵੀ ਜੇ ਵੱਡੀ ਜਿੰਮ ਕਰਨੀ ਹੋਵੇ?
ਨਹੀਂ ਸਰ, ਟਾਈਮਿੰਗ ਚੇਂਜ ਕਰ ਸਕਦੇ ਅਸੀਂ ਕੁੜੀਆਂ ਮੁੰਡਿਆਂ ਲਈ।
ਠੀਕ ਹੈ ਜੀ।
ਜਗ੍ਹਾ ਦਾ ਵੀ ਪ੍ਰਬੰਧ ਹੈਗਾ, ਪਰ ਜਿੰਮ ਬਣਵਾਉਣ ਦਾ ਪ੍ਰਬੰਧ ਨਹੀਂ ਹੈ ਸਾਡੇ ਕੋਲ।
ਹਾਂਜੀ ਹਾਂਜੀ, ਉਹ ਤਾਂ ਚਲੋ ਜਿਸ ਤਰ੍ਹਾਂ ਤੁਸੀਂ ਆਪਣਾ ਸਪੋਰਟਸ ਕੋਟੇ 'ਚੋਂ ਰੋੜੀ ਸਾਹਿਬ ਤੋਂ ਤੁਸੀਂ ਉਹ ਲੈ ਸਕਦੇ ਆ।
ਜੀ।
ਹਾਂਜੀ, ਇਹ ਉਹ ਤਾਂ ਗ੍ਰਾਂਟ ਦੇ ਥਰੂ ਤੁਹਾਨੂੰ ਸਭ ਕੁਝ ਮਿਲ ਸਕਦਾ ਕਿ ਅੱਜ ਅਸੀਂ ਜਿੰਮ ਬਣਾ ਕੇ, ਮਤਲਬ ਜਿੱਦਾਂ ਹੁਣ ਕਿਉਂਕਿ ਸਾਡੇ ਜਿਹੜੇ ਪਿੰਡ ਵਾਸੀ ਆ, ਥੋੜ੍ਹੇ ਜਿਹੇ ਸੋਚ ਦੇ ਉਹਨਾਂ ਦੇ ਹਿਸਾਬ ਨਾਲ ਚੱਲਣਾ ਪੈਣਾ ਆ, ਕਿਉਂਕਿ ਹੁਣ ਸ਼ਹਿਰਾਂ 'ਚ ਤਾਂ ਕੁੜੀਆਂ ਮੁੰਡੇ ਇਕੱਠੇ ਜਿੰਮ ਲਾਉਂਦੇ ਆ।
ਹਾਂਜੀ।
ਹੁਣ ਇੱਥੇ ਆਪਾਂ ਨੂੰ ਥੋੜ੍ਹਾ ਟਾਈਮਿੰਗ ਦਾ ਹਿਸਾਬ ਰੱਖਣਾ ਪੈਣਾ ਜੀ, ਵੀ ਜਿਸ ਦਾ ਹੁਣ ਸਵੇਰੇ ਮੁੰਡੇ ਜਿੰਮ ਲਾ ਜਾਣਾ ਨਾ, ਤੁਹਾਡਾ ਕਹਿਣ ਦਾ ਮਤਲਬ ਇਹੀ ਹੈ ਕਿ ਦੁਪਹਿਰ ਨੂੰ ਆਪਣੀਆਂ ਕੁੜੀਆਂ ਜਿੰਮ ਲਾ ਜਾਣ।
ਹਾਂਜੀ ਸਰ। ਹਾਂਜੀ।
ਚਲੋ ਸਰਪੰਚ ਸਾਹਿਬ ਦੀ ਸੋਚ ਬਹੁਤ ਵਧੀਆ ਜੀ, ਇਹ ਵੀ ਲੱਗੀ ਮੈਨੂੰ ਤੁਹਾਡੀ, ਇਹੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ। ਹਾਂਜੀ ਸਰ, ਇਹੀ ਕਹਿਣਾ ਚਾਹੁੰਦੀ ਹਾਂ।
ਹਾਂਜੀ, ਤੇ ਸਕੂਲ ਦੀ ਜਿਹੜੀ ਤੁਹਾਡੀ ਚਾਰ ਦੀਵਾਰੀ ਹੈ ਜੀ, ਸਕੂਲ ਦੀ ਵੈਸੇ ਕਮਰੇ ਜਿਹੜੇ ਉਹ ਵਧੀਆ ਨੇ, ਉਹਨਾਂ ਦੀ ਖਸਤਾ ਹਾਲਤ ਤਾਂ ਨਹੀਂ, ਉਹ ਠੀਕ ਹੈ?
ਸਰ, ਸਕੂਲ ਦੀ ਹਾਲਤ ਠੀਕ ਹੈ, ਪਰ ਉਹਦੀ ਚਾਰ ਦੀਵਾਰੀ ਤੇ ਗਰਾਊਂਡ ਦੇ ਵਾਸਤੇ ਅਸੀਂ ਕਰਨਾ ਚਾਹੁੰਦੇ ਹਾਂ।
ਹਾਂਜੀ। ਅੱਛਾ ਜੀ, ਵੈਸੇ ਗਰਾਊਂਡ ਤੁਹਾਡੇ ਕੋਲ ਹੈ, ਅਵੇਲੇਬਲ ਹੈ?
ਹਾਂਜੀ ਸਰ, ਹੈ ਅਵੇਲੇਬਲ।
ਤੇ ਉਹਨਾਂ ਦੀ ਗਰਾਊਂਡ ਦੀ ਬ- ਚਾਰ ਦੀਵਾਰੀ ਕਰਨੇ ਤੋਂ ਰਹਿੰਦੀ ਹੈ।
ਹਾਂਜੀ ਸਰ, ਫਿਰ ਪਹਿਲਾਂ ਤਾਂ ਸਾਡੇ ਪਿੰਡ 'ਚ ਕੋਈ ਫੰਕਸ਼ਨ ਨਹੀਂ ਹੁੰਦਾ, ਹੁਣ ਛਿੰਝ ਵਗੈਰਾ ਕਰਵਾਉਂਦੇ ਆ ਤੇ ਉਹਦੇ ਵਿੱਚ ਸਾਨੂੰ ਦਿੱਕਤ ਆ ਰਹੀ ਹੈ।
ਹਾਂਜੀ। ਦਿੱਕਤ ਆ ਰਹੀ ਹੈ, ਇਸ ਕਰਕੇ ਚਾਰ ਦੀਵਾਰੀ ਬਣਾਉਣੀ ਤੁਹਾਨੂੰ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ।
ਹਾਂਜੀ। ਹਾਂਜੀ ਸਰ।
ਇੱਕ ਬੱਚਿਆਂ ਵਾਸਤੇ ਜਿੱਦਾਂ ਪਲੇਗਰਾਊਂਡ ਬਣਾਉਣੀ ਆ ਅਸੀਂ, ਝੂਲੇ ਵਗੈਰਾ।
ਅੱਛਾ ਜੀ।
ਸਾਡੇ ਪਿੰਡ ਦੇ ਬੱਚੇ ਦੂਜੇ ਪਿੰਡ 'ਚ ਜਾਂਦੇ ਆ, ਸਾਨੂੰ ਇੱਦਾਂ ਚੰਗਾ ਨਹੀਂ ਲੱਗਦਾ ਕਿ ਅਸੀਂ ਆਪਣੇ ਪਿੰਡ 'ਚ ਲਿਆਉਣੇ।
ਹਾਂਜੀ। ਇਹ ਜਿੱਦਾਂ ਮੈਮ ਤੁਸੀਂ ਸਾਡੇ ਪਿੰਡ ਵਿੱਚ ਲਾਈਟਾਂ ਦਾ ਆਪਣਾ ਹੈ ਇਹ ਸਿਸਟਮ ਲੱਗਿਆ ਹੋਇਆ ਜੀ?
ਨਹੀਂ ਸਰ, ਲਾਈਟਾਂ ਦਾ ਵੀ ਨਹੀਂ ਹੈਗਾ ਸਾਡੇ ਪਿੰਡ ਵਿੱਚ, ਉਹ ਵੀ ਲਿਆਉਣਾ ਆ ਅਸੀਂ। ਅਸੀਂ ਸੋਚਿਆ ਤਾਂ ਹੈ, ਚਲੋ ਹੁਣ ਤੁਸੀਂ ਆ ਗਏ, ਤੁਹਾਡੇ ਥਰੂ ਅਸੀਂ ਦੱਸ ਦਿੰਦੇ ਹਾਂ ਸਰਕਾਰ ਨੂੰ ਵੀ ਕਿ ਇਹ ਪ੍ਰਬੰਧ ਸਾਡੇ ਪਿੰਡ 'ਚ ਕੀਤਾ ਜਾਵੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਲਾਈਟਾਂ ਜਿੱਦਾਂ ਕਿ ਤੁਹਾਡੇ ਘਰੇ ਕੋਈ ਇੱਕ ਵੀ ਲਾਈਟ ਨਹੀਂ ਲੱਗੀ ਪਿੰਡ 'ਚ?
ਨਹੀਂ ਸਰ, ਨਾ ਤਾਂ ਘਰਾਂ ਦੇ ਮੂਹਰੇ ਆ, ਨਾ ਹੀ ਕੋਈ ਸੜਕ ਦੇ ਉੱਤੇ ਕੋਈ ਲਾਈਟ ਨਹੀਂ ਹੈਗੀ।
ਕੋਈ ਲਾਈਟ ਨਹੀਂ।
ਹਾਂ, ਆਉਣ ਜਾਣ ਵਾਲਿਆਂ ਨੂੰ ਬਹੁਤ ਦਿੱਕਤ ਹੁੰਦੀ ਹੈ ਰਾਤ ਵੇਲੇ।
ਠੀਕ ਹੈ ਜੀ, ਇਹ ਤਾਂ ਅਸੀਂ ਆਪਣੇ ਮੀਡੀਆ ਚੈਨਲ ਰਾਹੀਂ ਵੀ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਨੂੰ ਅਪੀਲ ਕਰਦੇ ਹਾਂ ਕਿ ਡੇਰੋਂ ਪਿੰਡ ਵਿੱਚ ਲਾਈਟਾਂ ਦਾ ਜੋ ਪਹਿਲਾਂ ਸਭ ਤੋਂ ਪਹਿਲ ਦੇ ਆਧਾਰ 'ਤੇ ਲਾਈਟਾਂ ਦਿੱਤੀਆਂ ਜਾਣ, ਤਾਂ ਜੋ ਕਿ ਇਹ ਰੋਸ਼ਨਾਈ ਪਿੰਡ ਵਿੱਚ ਹੋਵੇ, ਹਰ ਮੋੜ 'ਤੇ ਲਾਈਟ ਲੱਗੇ। ਬਾਹਰ ਨੂੰ ਸੈਰ ਕਰਨ ਜਾਂਦੀਆਂ ਜਿੱਦਾਂ ਜਿੱਧਰ ਆਪਣੀਆਂ ਇਹ ਲੇਡੀਜ਼ ਵਗੈਰਾ, ਉੱਧਰ ਵੀ ਲਾਉਣੀਆਂ ਚਾਹੀਦੀਆਂ ਲਾਈਟਾਂ, ਤਾਂ ਜੋ ਕਿ ਉਹਨਾਂ ਨੂੰ ਕੋਈ ਖਤਰਾ ਨਾ ਹੋਵੇ। ਇਹ ਵੀ ਗੱਲ ਮੰਨਦੇ ਹੋ?
ਹਾਂਜੀ ਸਰ, ਪਹਿਲਾਂ ਤਾਂ ਅ, ਪਿੱਛੇ ਜੇ ਤਾਂ ਸਾਡੇ ਹੋਏ ਵੀ ਆ ਕਿੰਨੇ ਚਾਂਸ ਲਾਈਟਾਂ ਨਾ ਹੋਣ ਦੀ ਕਾਰ ਕਾਰਨ ਹੋਏ।
ਅੱਛਾ ਜੀ। ਹਾਂਜੀ, ਉਹੀ ਉਹੀ ਕਰਨਾ, ਲਾਈਟਾਂ ਦੇ ਘਾਟ ਦੇ ਕਾਰਨ ਇਹ ਹੁੰਦਾ ਸਭ ਕੁਝ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਪੰਚ ਸਾਹਿਬ ਜੀ, ਪਹਿਲਾਂ ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ, ਤੁਸੀਂ ਸਾਡੇ ਲਈ ਟਾਈਮ ਕੱਢ ਕੇ ਆਏ ਜੀ। ਤੇ ਤੁਸੀਂ ਦੱਸੋ ਜੀ, ਅੱਜ ਤੁਸੀਂ ਕੀ ਦੱਸਣਾ ਚਾਹੁੰਦੇ ਹੋ ਜੀ, ਤੁਹਾਡੇ ਪਿੰਡ ਵਿੱਚ ਕਿਹੜੀ ਕਿਹੜੀ ਪ੍ਰੋਬਲਮ ਹੈ ਜਿਹਦਾ ਤੁਸੀਂ ਮੁਸ਼ਕਲ ਹੈ ਜਿਹੜੀ ਇਹਦਾ ਤੁਸੀਂ ਫੇਸ ਕਰਦੇ ਹੋ ਜੀ?
ਸਾਡੇ ਪਿੰਡ ਤਾਂ ਜੀ ਪ੍ਰੋਬਲਮ ਹੀ ਪ੍ਰੋਬਲਮ ਆ।
ਹਾਂਜੀ।
ਅਜੇ ਤੱਕ ਸਾਡੇ ਪਿੰਡ ਦਾ ਕੋਈ ਵਿਕਾਸ ਹੀ ਨਹੀਂ ਹੋਇਆ ਬਹੁਤਾ ਜ਼ਿਆਦਾ।
ਠੀਕ ਹੈ ਜੀ।
ਤੇ ਪ- ਪਹਿਲਾਂ ਤੋਂ ਹੀ ਪਤਾ ਨਹੀਂ ਕੀ ਗੱਲ ਹੈ ਵੀ ਸਾਡੇ ਪਿੰਡ ਨੂੰ ਗ੍ਰਾਂਟਾਂ ਹੀ ਨਹੀਂ ਦੇ ਰਹੇ ਇੰਨੀਆਂ। ਪਤਾ ਨੀ ਛੋਟਾ ਪਿੰਡ ਕਰਕੇ, ਆਬਾਦੀ ਥੋੜੀ ਕਰਕੇ।
ਹਾਂਜੀ। ਹਾਂਜੀ।
ਜਿੱਦਾਂ ਵੱਡੇ ਪਿੰਡਾਂ 'ਚ ਬਹੁਤ ਛੇਤੀ ਵਿਕਾਸ ਹੋ ਜਾਂਦੇ ਆ, ਸਾਡੇ ਪਿੰਡ ਵਿੱਚ ਇੰਨੀ ਛੇਤੀ ਵਿਕਾਸ ਨਹੀਂ ਹੋ ਰਿਹਾ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹਨਾਂ ਨੇ ਜਿੱਦਾਂ ਲਾਈਟਾਂ ਦੀ ਕਹੀ ਆ ਨਾ, ਲਾਈਟਾਂ ਇੱਕ ਜ਼ਰੂਰੀ ਆ, ਇੱਕ ਜਿਹੜਾ ਸੜਕ ਦਾ ਆਲਾ ਦੁਆਲਾ ਉਹ ਸਾਡੇ ਕੱਚਾ ਆ।
ਹਾਂਜੀ। ਠੀਕ ਹੈ ਜੀ।
ਅੱਗੇ ਸਾਡੇ ਪਿੰਡ ਪ੍ਰਭਾਤ ਫੇਰੀਆਂ ਨਹੀਂ ਕੱਢ- ਕੱਢਦੇ ਸੀ, ਹੁਣ ਅਸੀਂ ਪ੍ਰਭਾਤ ਫੇਰੀਆਂ ਕੱਢਦੇ ਆ।
ਹਾਂਜੀ। ਹਾਂਜੀ।
ਉਹਦੇ ਕਰਕੇ ਰਾਸਤੇ ਜਦੋਂ ਸੰਗਤ ਜਾਂਦੀ ਆ, ਉਹਨਾਂ ਸਾਰਿਆਂ ਦੇ ਫਿਰ ਪੈਰ ਕਈ ਨੰਗੇ ਪੈਰੀ ਜਾਂਦੇ ਆ, ਫਿਰ ਬੜੀ ਮੁਸ਼ਕਲ ਆਉਂਦੀ ਆ।
ਹਾਂਜੀ। ਹਾਂਜੀ।
ਇੱਟਾਂ ਵੱਟੇ ਬਹੁਤ ਖਿਲਰੇ ਆ।
ਤੁਸੀਂ ਹਾਂਜੀ।
ਤੇ ਜਿੱਦਾਂ ਸੜਕ ਸਾਡੇ ਬਣੀ ਆ ਚਾਰ ਚੁਫੇਰੇ, ਉਹਦੇ ਆਲਾ ਦੁਆਲਾ ਜਿਹੜਾ ਕੱਚਾ ਆ ਉਹਨੂੰ ਪੱਕਾ ਕੀਤਾ ਜਾਵੇ।
ਹਾਂਜੀ। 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 ਉੱਥੇ ਇੰਟਰਲੋਕ ਲੱਗ ਜਾਵੇ, ਉਹ ਵੀ ਵਧੀਆ ਆ।
ਹਾਂਜੀ, ਇੰਟਰਲੋਕ ਲੱਗ ਜਾਣ। ਫਿਰ ਜਿਹੜੀ ਸਾਡੇ ਮਤਲਬ ਪਾਣੀ ਦਾ ਹੈ ਨਾ, ਉਹ ਗਲੀਆਂ ਨਾਲੀਆਂ ਦਾ, ਉਹ ਵੀ ਕੋਈ ਬਹੁਤੀ ਜ਼ਿਆਦਾ ਸਫਾਈ ਨਹੀਂ ਹੈਗੀ।
ਹਾਂਜੀ। ਅੱਛਾ ਜੀ।
ਇਹ ਸਾਡੇ ਤੁਸੀਂ ਆ ਮੇਨ ਜਿਹੜੀ ਜਾਂਦੀ ਹੈ ਨਾ ਸੜਕ ਦੇਣਵਾਲ ਕਲਾਂ ਨੂੰ, ਉੱਥੇ ਤੁਸੀਂ ਦੇਖੋ ਵੀ ਸਾਡੇ ਸੜਕ ਪਰ ਹੀ ਪਾਣੀ ਜਾ ਰਿਹਾ, ਉਹਦੇ ਨਾਲ ਫਿਰ ਸੜਕ ਨੂੰ ਹੋਰ ਨੁਕਸਾਨ ਹੁੰਦਾ, ਸਰਕ- ਸੜਕ ਟੁੱਟਣ ਵੀ ਲੱਗ ਪਈ ਹੈ।
ਹਾਂਜੀ। ਸੜਕ ਤਾਂ ਟੁੱਟੂਗੀ, ਪਾਣੀ ਆ ਜਾਂਦਾ ਜੀ, ਉਹ ਵੀ ਟੁੱਟੂਗੀ।
ਹਾਂਜੀ, ਉਹ ਸੀਵਰੇਜ ਪਾ ਕੇ ਨਾ, ਵੱਡੇ ਪਾਈਪ ਪਾ ਕੇ, ਵੱਡੇ ਪ- ਪਰਲੇ ਪਾਸੇ ਸਾਡੇ ਛੱਪੜ ਆ ਵੱਡਾ ਸਾਰਾ, ਉਧਰ ਨੂੰ ਪਾਣੀ ਕੱਢਿਆ ਜਾਵੇ।
ਹਾਂਜੀ। ਹਾਂਜੀ। ਉਧਰ ਨੂੰ ਕੱਢਿਆ ਜਾਵੇ।
ਹਾਂਜੀ, ਤੇ ਇੱਕ ਮੋਹਰੇ ਪਿੰਡ ਵੜਦੇ ਆ ਸਾਡੇ ਢੇਰਾਂ ਦਾ ਗੰਦ ਬਹੁਤ ਆ।
ਤੇ ਉਹ ਹਾਂਜੀ।
ਸਾਡੇ ਘਰਾਂ ਦੇ ਮੋਹਰੇ ਜਿਹੜੇ ਉਹ ਸਵੱਛ ਭਾਰਤ ਵਾਲਾ ਨਹੀਂ ਸੀਗਾ, ਉਹ ਲਾਤਾ ਉੱਥੇ ਬਹੁਤ ਵੱਡਾ, ਉਹਦੇ ਕਰਕੇ ਬਹੁਤ ਗੰਦਗੀ ਆ ਸਾਡੇ ਆਲੇ ਦੁਆਲੇ।
ਹਾਂਜੀ। ਅੱਛਾ, ਉਹ ਜਿਹੜਾ ਇੱਕ ਟੀਨਾ ਪਾਉਂਦੇ ਆ ਜਿਵੇਂ, ਉਹ ਤੁਹਾਡੇ ਬਿਲਕੁਲ ਘਰਾਂ ਦੇ ਸਾਹਮਣੇ?
ਹਾਂਜੀ, ਟੀਨਾ ਪਾਉਂਦੇ, ਹਾਂਜੀ। ਹਾਂਜੀ, ਘਰਾਂ ਦੇ ਸਾਹਮਣੇ ਆ, ਜਦ ਕਿ ਸਾਰੇ ਪਿੰਡਾਂ ਸ਼ਾਮਲਾਟਾਂ 'ਚ ਬਣੇ ਆ ਉਹ।
ਹਾਂ, ਉਹ ਤੁਹਾਡੇ ਤੇ ਉਹ ਤੁਹਾਡੇ ਉਹ ਸ਼ਾਮਲਟ ਸੀ ਅੱਗੇ?
ਨਹੀਂ ਨਹੀਂ, ਉਹ ਅੱਧੇ ਸਕੂਲ ਦੀ ਗਰਾਊਂਡ ਨਹੀਂ ਹੈਗੀ, ਗਰਾਊਂਡ ਦੇ ਨਾਲ ਹੀ ਢੇਰ ਬਣੇ ਵਾ ਤੇ ਢੇਰਾਂ ਦੇ ਵਿੱਚ ਹੀ ਉਹ ਬਣ ਗਿਆ ਆ।
ਉਹ ਤਾਂ ਸਰਪੰਚ ਸਾਹਿਬ ਜੀ, ਹਾਂਜੀ, ਤੁਹਾਡੀ ਗੱਲ ਬਿਲਕੁਲ ਮੈਂ ਐਗਰੀ ਹਾਂ ਤੁਹਾਡੀ ਗੱਲ ਨਾਲ ਕਿ ਉਹ ਆਪਣੇ ਜਿਹੜੇ ਬਣੇ ਆ ਜਿੰਨੇ ਵੀ, ਉਹ 'ਚ ਸ਼ਾਮਲਾਟਾਂ 'ਚ ਬਣਦੇ ਆ, ਪਿੰਡ ਤੋਂ ਬਾਹਰ ਬਣਦੇ ਆ।
ਹਾਂਜੀ। ਹਾਂਜੀ। ਬਾਹਰ, ਪਿੰਡ ਤੋਂ ਬਾਹਰ, ਸਾਰੇ ਪਿੰਡਾਂ 'ਚ, ਪਿੰਡਾਂ ਤੋਂ ਬਾਹਰ ਹੀ ਬਣੇ ਆ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ, ਇਹ ਇਹਦਾ ਪੁਆਇੰਟ।
ਉਹ ਕੋਈ ਪਿੰਡ ਵਿੱਚ ਕਿਸੇ 'ਚ ਵੀ ਨਹੀਂ ਬਣਿਆ ਸੀ, ਜਾਂਦੇ ਬਾਕੀ ਪਿੰਡਾਂ 'ਚ ਵੀ, ਪਰ ਉਹ ਤਾਂ ਬਹੁਤ ਜ਼ਿਆਦਾ ਹੀ ਗਲਤ ਵਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ।
ਹਾਂਜੀ, ਹਰ ਵੇਲੇ ਸਾਡੇ ਮੂਹਰੇ ਹੀ ਗੰਦ ਰਹਿੰਦਾ ਆ।
ਨਹੀਂ, ਇਹ ਤਾਂ ਫਿਰ ਗੱਲ ਗਲਤ ਗੱਲ ਹੈ ਜੀ।
ਹਾਂਜੀ, ਸਾਡੇ ਘਰਾਂ ਮੂਹਰੇ ਹੀ ਢੇਰ ਆ ਜ਼ਿਆਦੇ।
ਹਾਂ, ਜਦੋਂ
ਇੱਧਰ ਜਿਹੜੇ ਘਰ ਆ ਉੱਥੇ ਮੂਹਰੇ ਛੱਪੜ ਲੱਗ ਗਏ ਆ।
ਹਾਂਜੀ।
ਛੱਪੜ ਤਾਂ ਸਾਨੂੰ ਇੱਕੋ ਹੀ ਬਹੁਤ ਆ ਸਾਡੇ ਪਿੰਡ ਲਈ, ਛੋਟਾ ਜਿਹਾ ਤਾਂ ਪਿੰਡ ਆ।
ਹਾਂਜੀ।
ਇਹ ਤਾਂ ਐਵੇਂ ਹੀ ਲੋਕਾਂ ਨੇ ਛੱਪੜ ਬਣਾ ਲਿਆ, ਛੱਪੜ ਤਾਂ ਇੱਕੋ ਹੀ ਬਹੁਤ ਆ। ਉਹ ਜਿਹੜਾ ਵੱਡਾ ਛੱਪੜ ਹੈਗਾ ਉਹਦੇ ਆਲੇ ਦੁਆਲੇ ਚਾਰ ਦੀਵਾਰੀ ਹੈ ਨਹੀਂ।
ਹਾਂਜੀ।
ਉੱਥੇ ਕੁਛ ਵੀ ਬੱਚਾ ਕੋਈ ਡਿੱਗ ਸਕਦਾ, ਕੋਈ ਗੱਡੀ ਰਾਤ ਨੂੰ ਹਨੇਰੇ ਵਿੱਚ ਡਿੱਗ ਸਕਦੀ, ਨਾ ਲਾਈਟਾਂ ਆ ਤੇ ਨਾ ਉਹਦੇ ਆਲੇ ਦੁਆਲੇ ਚਾਰ ਦੀਵਾਰੀ ਆ।
ਹਾਂਜੀ। ਹਾਂਜੀ।
ਉਹਦੇ ਆਲੇ ਦੁਆਲੇ ਚਾਰ ਦੀਵਾਰੀ ਕੀਤੀ ਜਾਵੇ।
ਅੱਛਾ ਜੀ। ਠੀਕ।
ਗਰਾਊਂਡ ਦੀ ਜਿੱਦਾਂ ਇਹਨਾਂ ਨੇ ਗੱਲ ਕੀਤੀ ਆ, ਗਰਾਊਂਡ ਦੇ ਵੀ ਆਲੇ ਦੁਆਲੇ ਟਰੈਕ ਬਣਾਇਆ ਜਾਵੇ, ਜਿਹਦੇ ਉੱਪਰ ਕਿ ਜਿਹੜੇ ਲੇਡੀਜ਼ ਸਿਆਣੇ ਕੋਈ ਸ- ਸੜਕ ਤੇ ਸੈਰ ਕਰਨ ਜਾਂਦੇ ਆ, ਜਦੋਂ ਸੜਕ ਤੇ ਸੈਰ ਕਰਨ ਜਾਂਦੇ ਆ, ਇੱਧਰ ਦੇਣ ਵਾਲਾ ਜਿਹੜਾ ਛੋਟਾ ਆ ਖੁਰਦ ਆ, ਉਧਰੋਂ ਨਸ਼ੇੜੀ ਆਉਂਦੇ ਆ, ਉਹਨਾਂ ਤੋਂ ਕਈ ਡਰਦੇ ਉੱਧਰ ਨਹੀਂ ਜਾਂਦੇ।
ਹਾਂਜੀ। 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 ਹਾਂ, ਤੁਹਾਡੀ ਇਹ ਵੀ ਪੁਆਇੰਟ ਵਧੀਆ ਹੈ ਕਿ ਗਰਾਊਂਡ ਦੇ ਵਿੱਚ ਟਰੈਕ ਬਣਾਇਆ ਜਾਵੇ ਤੇ ਉੱਥੇ ਲਾਈਟਾਂ ਲਗਾਈਆਂ ਜਾਵੇ ਖੂ ਚਾਰੇ ਕੋਨੇ ਤੇ।
ਹਾਂਜੀ। ਹਾਂਜੀ। ਹਾਂਜੀ, ਗਰਾਊਂਡ ਦੇ ਵਿੱਚ ਲਾਈਟਾਂ ਲਾਈਆਂ ਜਾਣ।
ਹਾਂਜੀ ਹਾਂਜੀ।
ਟਰ- ਐਡਾ ਵੱਡਾ ਬਗਲ ਕਰਨ ਦੀ ਲੋੜ ਨਹੀਂ, ਮਤਲਬ ਚਾਰ ਚਾਰ ਫੁੱਟ ਜਾਂ ਤਿੰਨ ਤਿੰਨ ਫੁੱਟ ਹੀ ਚਾਰ ਦੀਵਾਰੀ ਕਰਕੇ ਨਾ ਉਹਦੇ ਉੱਪਰ ਜਿਹੜਾ ਅਹ, ਹੁੰਦੇ ਨੇ ਨਾ ਆਪਣੇ ਜਾਲੀ ਵਾਲਾ ਜਾਲ, ਉਹੀ ਲਾ ਦਿੱਤਾ ਜਾਵੇ, ਜਿਹੜਾ ਗਰਾਊਂਡ ਦੇ ਵਿੱਚ ਵੀ ਘੁੰਮਦਾ ਬੰਦਾ ਦਿਸੇ।
ਹਾਂ, ਉਹ ਟਰੈਕ ਬਣਾ ਦਿਓ। ਹਾਂ। ਹੂੰ। ਹਾਂ।
ਓਹਲਾ ਨਾ ਹੋਵੇ ਕਿ ਜਿਹੜਾ ਬੱਚਾ ਕੋਈ ਓਹਲਾ ਗਲਤ ਕੰਮ ਕਰ ਜਾਵੇ, ਕੋਈ ਸਿਆਣਾ ਬੈਠ ਕੇ ਓਹਲਾ ਗ- ਗਲਤ ਕੰਮ ਕਰ ਜਾਵੇ।
ਉਹਦਾ ਨਾ ਹੋਵੇ। ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਦਾਂ ਨਹੀਂ, ਗਰਾਊਂਡ ਇਦਾਂ ਹੀ ਹੋਣੀ ਚਾਹੀਦੀ ਹੈ ਜਿਹਦੇ ਵਿੱਚ ਆਰ ਪਾਰ ਦਿਸਦਾ ਰਹੇ।
ਦਿਸਦਾ ਰਵੇ ਤੇ ਫੁੱਲ ਬੂਟੇ ਜਿੱਦਾਂ ਹੁਣ ਟਰੈਕ ਦੇ ਦੁਆਲੇ ਫੁੱਲ ਬੂਟੇ ਲੱਗੇ ਜਾਣ, ਉਹ ਵੀ ਵਧੀਆ ਨਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹ ਵੀ ਵਧੀਆ ਲੱਗਿਆ।
ਸਕੂਲ ਵੈਸੇ ਸਾਡਾ ਵਧੀਆ ਸਾਰਾ ਕੁਛ, ਪਰ ਕੁਛ ਕੁ ਕਮਰਿਆਂ ਦੀ ਥੋੜ੍ਹੀ ਹਾਲਤ ਜਿੱਦਾਂ ਖਰਾਬ ਆ।
ਹਾਂਜੀ। ਖਸਤਾ ਹਾਲਤ ਹੈ।
ਹਾਂਜੀ, ਉਹ ਥੋੜ੍ਹਾ ਸੈੱਟ ਕੀਤਾ ਜਾਵੇ।
ਅੱਛਾ ਜੀ, ਉਹ ਤਾਂ ਜਦੋਂ ਅੱਜ ਜਦੋਂ ਤੁਸੀਂ ਜਦੋਂ ਥੋੜ੍ਹੇ ਬਹੁਤੇ ਜਿਹੜੇ ਇਹਦੇ ਛੋਟੇ ਆ ਪਿੰਡ ਲੈਵਲ ਦੇ ਕੰਮ ਆ, ਇਹ ਤਾਂ ਤੁਸੀਂ ਆਪ ਹੀ ਜਿੱਦਾਂ ਮਤਾ ਪਾ ਕੇ ਵੀ ਉਹ ਗ੍ਰਾਂਟ ਵਗੈਰਾ ਆ ਜਾਂਦੀ ਹੈ, ਹੋ ਜਾਂਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਅਤੇ ਕੋਈ ਹੋਰ ਜਿੱਦਾਂ ਕਹਿ ਦਈਏ ਕਿ।
ਹੋਰ ਸਿਆਣਿਆਂ ਲਈ ਕੋਈ ਪਾਰਕ ਵਗੈਰਾ ਬਣਾਈ ਜਾਵੇ, ਜਦੋਂ ਸਿਆਣੇ ਬਜ਼ੁਰਗ ਆ ਕੋਈ ਬਾ ਉੱਥੇ ਧੁੱਪੇ ਬਾਹਰ ਪਾਰਕ ਦੇ ਵਿੱਚ ਬੈਠ ਜਾਣ, ਕੁਰਸੀਆਂ ਲਾਈਆਂ ਜਾਣ, ਬੂਟੇ ਫੁੱਲ ਬੂਟੇ ਲਾਏ ਜਾਣ, ਤਾਂ ਕਿ ਉਹਨਾਂ ਨੂੰ ਵਧੀਆ ਸਿਆਣਿਆਂ ਨੂੰ।
ਹਾਂਜੀ। ਹਾਂਜੀ। ਠੀਕ ਹੈ ਜੀ।
ਹੁਣ ਸਾਰੇ ਸਿਆਣੇ ਦੇਖਦੇ ਬਾਕੀ ਪਿੰਡਾਂ ਵਿੱਚ ਹੈਗਾ, ਪਰ ਸਾਡੇ ਪਿੰਡਾਂ ਵਿੱਚ ਸਾਡੇ ਪਿੰਡਾਂ ਵਿੱਚ ਇੱਦਾਂ ਦਾ ਕੁਛ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ, ਠੀਕ ਹੈ।
ਹਾਂਜੀ, ਇੱਦਾਂ ਦਾ ਚਾਹੀਦਾ ਹੈ।
ਇਹ ਆਪਾਂ ਨੂੰ ਤੁਸੀਂ ਦੱਸ ਸਕਦੇ ਜੀ ਆਪਣੇ ਜਿਹੜਾ ਤੁਸੀਂ ਟੈਂਕੀ ਦਾ ਟੈਂਕੀ ਤੁਹਾਡਾ ਬਣਾਉਣ ਲਈ ਜਗ੍ਹਾ ਤੁਹਾਡੇ ਪਿੰਡ 'ਚ ਹੈ?
ਸਾਡੇ ਚੜ੍ਹਦੇ ਪਾਸੇ ਜਿਹੜਾ ਜੀ ਪਾਣੀ ਪੈਂਦਾ ਸਾਡਿਆਂ ਘਰਾਂ ਦਾ, ਦਰਅਸਲ ਉਹ ਛੱਪੜ ਨਹੀਂ ਹੈਗਾ, ਉਹ ਪੰਚਾਇਤ ਦੀ ਜਗ੍ਹਾ ਆ।
ਹਾਂਜੀ। ਠੀਕ ਹੈ ਜੀ।
ਉਹ ਸਾਡਿਆਂ ਘਰਾਂ ਦਾ ਪਾਣੀ ਲਹਿੰਦੇ ਪਾਸੇ ਜਿਹੜਾ ਛੱਪੜ ਉਹ 'ਚ ਪਿਆਉਣਾ ਚਾਹੀਦਾ।
ਠੀਕ ਹੈ ਜੀ।
ਤਾਂ ਇੱਥੇ ਟੈਂਕੀ ਬਣ ਜਾਵੇ, ਪਾਰਕ ਬਣ ਜਾਵੇ, ਜੋ ਮਰਜ਼ੀ ਬਣ ਲੱਗ ਸਕਦਾ ਹੈ। ਇਹ ਛੱਪੜ ਨਹੀਂ ਆ ਕਾਗਜ਼ੀ।
ਅੱਛਾ ਜੀ।
ਛੱਪੜ ਵਿੱਚ ਅੰਡਰਗਰਾਉਂਡ ਜਾ ਕੇ ਪੈਪ ਇਹਨਾਂ ਦਾ ਇਹਨਾਂ ਘਰਾਂ ਦੇ ਹੈ ਨਹੀਂ, ਜਿਹੜੇ ਦ- ਪਿੱਛੋਂ ਵਾਲੇ ਪਾਸੇ ਆ, ਇਹਨਾਂ ਨੂੰ ਨਾਲੀਆਂ ਨੂਲੀਆਂ ਹੈ ਨਹੀਂ।
ਹਾਂਜੀ। ਹਾਂਜੀ।
ਇਹਨਾਂ ਦਾ ਸਾਰਾ ਪਾਣੀ ਘੇਰ ਕੇ ਉੱਧਰ ਦੀ ਦੱਖਣ ਵਾਲੇ ਪਾਸਿਓਂ ਪੱਛੋਂ ਵਾਲੇ ਪਾਸਿਓਂ ਲਿਜਾ ਕੇ ਉਹ ਛੱਪੜ 'ਚ ਪਾਉਣ।
ਹਾਂਜੀ। ਹਾਂਜੀ।
ਇੱਥੇ ਪੰਚਾਇਤ ਟੈਂਕੀ ਬਣਾ ਦੇਵੇ ਸਰਕਾਰ, ਚਾਹੇ ਕੁਛ ਕਰ ਦੇਵੇ, ਹੋ ਸਕਦਾ ਹੈਗੀ ਆ ਜੀ, ਹੈਗੀ।
ਹਾਂਜੀ। ਹਾਂਜੀ, ਜਾਂ ਮਤਲਬ ਢਾਈ ਤਿੰਨ ਕਨਾਲ ਜਗ੍ਹਾ ਆ, ਤੇ ਉਹਦੇ ਵਿੱਚ ਤਾਂ ਤੁਹਾਡੀ ਟੈਂਕੀ ਵੀ ਲੱਗ ਸਕਦੀ ਹੈ ਤੇ ਨਾਲ ਪਲੇਗਰਾਊਂਡ ਵੀ ਬਣ ਸਕਦੀ ਹੈ ਬੱਚਿਆਂ ਲਈ।
ਟੈਂਕੀ ਵੀ ਲੱਗ ਸਭ ਕੁਝ ਬਣ ਸਕਦਾ ਜੀ, ਬਹੁਤ ਜਗ੍ਹਾ ਢਾਈ ਤਿੰਨ ਕਨਾਲ ਜਗ੍ਹਾ ਬਹੁਤ ਹੁੰਦੀ ਆ।
ਹਾਂ ਹਾਂਜੀ, ਇਹ ਪਿੰਡ ਦੇ ਵਿੱਚ ਹੀ ਪੈ ਜਾਂਦੀ ਹੈ।
ਪਿੰਡ ਦੇ ਫਿਰਨੀ ਦੇ ਉੱਪਰ ਹੀ ਆ ਰੋਡ, ਜਿੱਦਾਂ ਆਪਾਂ ਬੈਠੇ ਆ, ਹਾਂ ਇਦਾਂ ਹੀ ਇੰਨੀ ਦੂਰ ਹੀ ਆ।
ਠੀਕ ਹੈ ਜੀ। ਓਕੇ ਜੀ।
ਹਾਂ।
ਬਾਕੀ ਹੁਣ ਤੁਸੀਂ ਇੱਕ ਗੱਲ ਕਰਦੇ ਸੀ ਨਸ਼ਿਆਂ ਬਾਰੇ ਜੀ, ਹੁਣ ਆਪਾਂ ਇਸ ਟੌਪਿਕ ਤੇ ਆਉਂਦੇ ਹਾਂ ਨਸ਼ਿਆਂ ਵਾਲਿਆਂ ਤੇ। ਦੇਖੋ ਜੀ, ਨਸ਼ੇ ਇੱਕ ਬਹੁਤ ਬੜਾ ਕੋਹੜ ਆ ਜੋ ਪੰਜਾਬ ਨੂੰ ਲੱਗ ਚੁੱਕਿਆ, ਠੀਕ ਹੈ ਜੀ, ਰਾਈਟ।
ਠੀਕ ਹੈ ਜੀ, ਠੀਕ ਹੈ।
ਇਹ ਹੁਣ ਜੇ ਆਪਾਂ ਕਹੀਏ ਕਿ ਇਕੱਲੀ ਸਰਕਾਰ ਬੰਦ ਕਰ ਦੂਗੀ, ਇਹ ਵੀ ਨਹੀਂ ਹੋ ਸਕਦਾ। ਇਹ 'ਚ ਸਾਨੂੰ ਵੀ ਇਨਵੋਲਵ ਹੋਣਾ ਪੈਣਾ, ਸਾਨੂੰ ਇਨਵੋਲਵ ਇਸ ਤਰ੍ਹਾਂ ਹੋਣਾ ਪੈਣਾ ਜੀ। ਹੁਣ ਦੇਖੋ, ਸਾਡੇ ਤੁਸੀਂ ਪੰਚਾਇਤ ਬੈਠੇ ਸਾਰੇ ਇੱਥੇ ਬੈਠੇ ਨਾ, ਬੈਠੀ ਸਾਰੀ ਪੰਚਾਇਤ ਬੈਠੀ ਨਾ, ਤੇ ਮੇਰਾ ਪਹਿਲਾਂ ਸੁਝਾਅ ਸੁਣ ਲਿਓ, ਫਿਰ ਮੈਨੂੰ ਦੱਸਿਓ।
ਠੀਕ ਹੈ, ਠੀਕ ਬੈਠੇ ਬੈਠੇ।
ਤੇ ਪੰਚਾਇਤ ਬੈਠੀ ਆ, ਹਰੇਕ ਦਾ ਆਪਣਾ ਆਪਣਾ ਵਾਰਡ ਹੋਣਾ ਇੱਕ ਹੋਣਾ ਨਾ, ਇੱਕ ਇੱਕ ਵਾਰਡ, ਪੰਜ ਵਾਰਡ ਆ ਤੁਹਾਡੇ।
ਹਾਂਜੀ, ਹਰੇਕ ਹਰੇਕ ਪੰਜ ਪੰਜ ਵਾਰਡ ਆ ਸਾਡੇ ਪਿੰਡ।
ਪੰਜਾਂ ਵਾਰਡਾਂ ਚੋਂ ਤੁਸੀਂ ਜੇ ਆਪਣਾ ਇੱਕ ਇੱਕ ਵਾਰਡ ਸਾਂਭ ਲਓਗੇ, ਸਾਂਭ ਲਓਗੇ ਨਾ ਇੱਕ ਇੱਕ ਵਾਰਡ ਸਾਂਭ ਸਕਦੇ ਆ?
ਹੂੰ। ਹਾਂ, ਸਾਂਭ ਸਕਦੇ ਆ, ਸਾਂਭ ਸਕਦੇ ਆ।
ਤੇ ਜਦੋਂ ਸਾਰੇ ਪੰਜਾਂ ਦੇ ਤੁਸੀਂ ਇੱਕ ਇੱਕ ਵਾਰਡ ਸਾਂਭ ਲਿਆ ਆਪਣਾ, ਤੇ ਫਿਰ ਨਸ਼ਾ ਸਾਡੇ ਪਿੰਡ 'ਚ ਕਿੱਦਾਂ ਰਹਿ ਜਾਊਗਾ?
ਬਈ ਸਾਡੇ ਪਿੰਡ ਤਾਂ ਨਸ਼ਾ ਹੈ ਨਹੀਂ, ਬਹੁਤ ਵਧੀਆ ਸਾਡਾ ਪਿੰਡ ਆ, ਕੋਈ ਨਸ਼ਈ ਨਾ ਪੱਕਾ ਨਹੀਂ ਹੈਗਾ।
ਹਾਂਜੀ। ਹੂੰ
ਲੇਕਿਨ ਸਾਨੂੰ ਬਾਹਰਲੇ ਆ ਕੇ ਤੰਗ ਕਰਦੇ ਆ। ਦੇਖੋ ਮੇਰਾ ਹੱਥ ਵੱਢਿਆ, ਸੱਤ ਹਜ਼ਾਰ ਰੁਪਈਆ ਖੋਇਆ, ਪੁਲਿਸ ਰਿਪੋਰਟ ਹੋਈ, ਸਭ ਕੁਝ ਹੋਇਆ।
ਹੂੰ ਹੂੰ
ਇਹ ਨਸ਼ਾ ਬੰਦ ਹੋ ਜਾਵੇ ਤਾਂ ਆਹ ਜਿਹੜੀ ਲੁੱਟ ਮਾਰ ਆ ਇਹ ਸਾਡੀ ਬੰਦ ਹੋ ਸਕਦੀ ਆ ਪੰਜਾਬ ਦੇ ਵਿੱਚੋਂ।
ਹੂੰ ਹੂੰ ਹੂੰ
ਸਰਕਾਰ ਚਾਹੇ ਤਾਂ ਕਰ ਸਕਦੀ ਹੈ। ਅਸੀਂ ਅਸੀਂ ਨਸ਼ੇੜੀ ਨੂੰ ਰੋਕਦੇ ਆ, ਉਹ ਸਾਨੂੰ ਵੱਢਣ ਆ ਜਾਂਦਾ ਦੂਸਰੇ ਦਿਨ।
ਹੂੰ ਹੂੰ ਹੁਣ ਤਾਂ ਹੀ ਅਸੀਂ ਇਸ ਜਰੀਏ ਨਾਲ ਤੁਹਾਡੇ ਕੋਲ ਆਏ ਹਾਂ। ਦੇਖੋ ਜੀ, ਸਾਡਾ ਜਰੀਆ ਚੈਨਲ ਚਲਾਉਣ ਦਾ ਜਰੀਆ ਇਹ ਹੀ ਆ, ਕਿਉਂਕਿ ਸਾਡੇ ਨਾਲ ਅਸੀਂ ਇਹਦੇ ਬਹੁਤ ਕਲੋਜ਼ ਹੋ ਕੇ ਆਏ ਹਾਂ, ਸਾਡੇ ਨਾਲ ਹੋਈਆਂ, ਅਸੀਂ ਤਾਂ ਆਏ ਹਾਂ। ਠੀਕ ਹੈ ਜੀ। ਅਸੀਂ ਇਸ ਗੱਲ ਲਈ ਕਹਿੰਦੇ ਹਾਂ ਤੁਹਾਨੂੰ ਕਿ ਜੇ ਕੋਈ ਤੁਹਾਨੂੰ ਦਿਖਦਾ ਵੇਚਦਾ, ਜੇ ਤੁਹਾਨੂੰ ਪਤਾ ਆ, ਤੁਸੀਂ ਨਿਡਰ ਹੋ ਕੇ ਸਾਡੇ ਨਾਲ ਆਓ, ਅਸੀਂ ਲਾਈਵ ਹੋ ਕੇ ਜਾਵਾਂਗੇ।
ਠੀਕ ਹੈ, ਠੀਕ ਹੈ,
ਠੀਕ ਹੈ ਜੀ। ਜਿੱਥੇ ਵੀ ਤੁਸੀਂ ਕਹੋਗੇ, ਅਸੀਂ ਹਰ ਟਾਈਮ ਤੁਹਾਡੇ ਨਾਲ ਖੜੇ ਆ।
ਠੀਕ ਹੈ,
ਜੇ ਹਰ ਹਰ ਟਾਈਮ ਚੈਨਲ ਸਾਡਾ ਤੁਹਾਡੇ ਨਾਲ ਵਾ, ਜਿੱਥੇ ਵੀ ਤੁਸੀਂ ਸੱਦੂਗੇ ਅਸੀਂ ਹਾਜ਼ਰ ਵਾਂ।
ਠੀਕ ਹੈ, ਠੀਕ ਹੈ, ਠੀਕ
ਠੀਕ ਹੈ ਜੀ। ਮੈਂ ਹਰ ਇੱਕ ਪਿੰਡ ਵਿੱਚ ਜਾ ਕੇ ਇਹੀ ਗੱਲ ਕਹਿਣਾ ਆ ਕਿ ਹਰ ਇੱਕ ਪੰਚ ਨੂੰ ਆਪਣਾ ਵਾਰਡ ਸਾਂਭ ਲੈਣਾ ਚਾਹੀਦਾ ਹੈ, ਤਾਂ ਪੰਜਾਬ ਵਿੱਚ ਨਸ਼ਾ ਰਹਿ ਹੀ ਨਹੀਂ ਸਕਦਾ।
ਠੀਕ ਹੈ, ਠੀਕ। ਆ ਮੇਰੇ ਵਾਰਡ ਵਿੱਚ ਸਾਡੇ ਪਿੰਡ 'ਚ ਹੀ ਹੈ ਨਹੀਂ ਨਸ਼ੇੜੀ ਕੋਈ ਵੀ ਜੀ।
ਨਹੀਂ ਨਹੀਂ, ਤੁ- ਤੁਹਾਡੇ ਪਿੰਡ ਦੀ ਵੀ ਗੱਲ ਕਰਦਾ, ਬਾਕੀ ਪਿੰਡਾਂ ਦੀ ਵੀ ਗੱਲ ਕਰਦਾ ਮੈਂ, ਹੈਨਾ।
ਬਸ ਬਾਕੀਆਂ ਨੂੰ ਕੀ ਕਰੀਏ ਉੱਥੇ ਅਗਲੇ ਆ ਤੁਹਾਨੂੰ ਮੈਂ ਅਖੀਰ ਦਿਖਾਲ ਦਿੱਤੀ ਆ, ਦੇਖ ਲਓ ਮੇਰਾ ਹੱਥ ਵੱਢਿਆ, ਪੰਜ ਸੱਤ ਸਾਲ ਹੋ ਚੱਲੇ ਆ, ਉਹ ਗੱਲ ਨਹੀਂ ਬਣੀ।
ਬਾਕੀ ਮੈਂ ਹੁਣ ਪਿੰਡਾਂ ਨੂੰ ਸਾਰਿਆਂ ਨੂੰ ਇਹੀ ਸੁਝਾਅ ਦੇ ਰਿਹਾ। ਹਾਂਜੀ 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 ਹਾਂਜੀ
ਕੀ ਕਰੀਏ, ਬਾਹਰਲਾ ਨਸ਼ੇੜੀ ਆਉਂਦਾ, ਜਿਹੜੇ ਇੱਧਰਲੇ ਉੱਧਰ ਚੱਲ ਜਾਂਦੇ, ਉੱਧਰੋਂ ਇੱਧਰ ਆ ਜਾਂਦੇ, ਪਛਾਣ ਹੁੰਦੇ ਨਹੀਂ ਹੈ।
ਹਾਂਜੀ
ਜੇ ਅਸੀਂ ਜ਼ਿਆਦਾ ਕੱਸਦੇ ਹਾਂ, ਅਗਲੇ ਤਕਾਲਾਂ ਨੂੰ ਉੱਥੇ ਵੱਢਣ ਆ ਜਾਂਦੇ। ਚੱਲ ਆਹ ਵੱਢਿਆ, ਹੁਣ ਚੈਨਲ ਚੱਲਦਾ ਸੀ ਪਰਸੋਂ, ਮਾਰਨ ਮੁੰਡਾ ਵੱਢ ਨਹੀਂ ਦਿੱਤਾ, ਹੁਣ ਨਸ਼ੇੜੀ ਨੂੰ ਰੋਕਿਆ, ਉਹਨਾਂ ਨੇ ਵੱਢ ਦਿੱਤਾ।
ਹਾਂਜੀ। ਉਹ ਕੋਈ ਚੱਕਰ ਨਹੀਂ, ਤ- ਸਾਡੇ ਕੋਲ ਹੁਣ ਸਾਰੇ ਹਥਿ- ਹਥਿਆਰ ਕੰਡੇ ਹੈਗੇ ਆ ਜੀ ਆਪਣੇ ਕੋਲ, ਚੈਨਲ ਆਪਣਾ ਹੈਗਾ, ਆਪਾਂ ਲਾਈਵ ਵੀ ਰੇਡ ਮਾਰ ਕੇ ਫੜ ਲਵਾਂਗੇ। ਤੁਸੀਂ ਸਾਨੂੰ ਬਸ ਫੜਾਉਣੇ ਵਾਲੇ ਬਣੋ। ਠੀਕ ਹੈ ਜੀ।
ਹਾਂ, ਕੋਈ ਗੱਲ ਨਹੀਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਅਸੀਂ ਤੁਹਾਡੇ ਨਾਲ ਬਾਰਾਂ ਚੌਵੀ ਖੜੇ ਹਾਂ। ਠੀਕ ਹੈ ਜੀ। ਸਾਡੇ ਚੈਨਲ ਪਰ ਸਾਡਾ ਨੰਬਰ ਪਿਆ ਹੋਇਆ, ਜਦੋਂ ਵੀ ਲੋੜ ਆ, ਜਿਸ ਨੂੰ ਵੀ ਚੀਜ਼ ਲੋੜ ਆ, ਸਾਨੂੰ ਉਸੇ ਵੇਲੇ ਅੱਧੀ ਰਾਤ ਨੂੰ ਫੋਨ ਕਰੋ, ਅਸੀਂ ਹਾਜ਼ਰ ਹਾਂ ਜੀ।
ਠੀਕ ਹੈ ਜੀ,
ਠੀਕ ਹੈ ਜੀ।
ਠੀਕ ਹੈ ਜੀ, ਠੀਕ, ਧੰਨਵਾਦ ਜੀ।
ਤੇ ਆਪਾਂ ਦੂਜੇ ਨੰਬਰ ਤੇ ਸਾਰੇ ਪਿੰਡਾਂ ਨੂੰ, ਮੈਂ ਤੁਹਾਨੂੰ ਇਕੱਲਿਆਂ ਨੂੰ ਨਹੀਂ ਕਹਿ ਰਿਹਾ, ਮੈਂ ਹਰ ਇੱਕ ਪਿੰਡ ਵਿੱਚ ਇਹੀ ਸਲਾਹ ਦੇ ਰਿਹਾ ਕਿ ਤੁਸੀਂ ਸਰ- ਇੱਕ ਇੱਕ ਆਪਣਾ ਪਿੰਡ ਸਾਂਭ ਲਓ ਨਾ। ਜੇ ਅਸੀਂ ਆਪਣਾ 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 ਪਿੰਡ ਸਾਂਭ ਲਈਏ ਤਾਂ ਅਸੀਂ ਪੰਜਾਬ 'ਚੋਂ ਨਸ਼ਾ ਮੁਕਤ ਕਰ ਸਕਦੇ ਹਾਂ। ਅਪ- ਹੋ ਸਕਦਾ, ਕਿਉਂਕਿ ਸਾਨੂੰ ਆਪ ਆਪ ਹਿੰਮਤ ਕਰਨੀ ਪੈਣੀ ਹੈ।
ਹੋ ਸਕਦਾ, ਹੋ ਸਕਦਾ, ਹੋ ਕੋ ਕੋਈ ਐਡੀ ਔਖੀ ਗੱਲ ਤਾਂ ਹੈ ਨਹੀਂ।
ਹਾਂਜੀ। ਹੁਣ ਅਸੀਂ ਆਪਾਂ ਜੇ ਘਰ ਬੈਠ ਕੇ ਰਜਾਈਆਂ 'ਚ ਬੈਠ ਕੇ ਕਹੀਏ ਨਸ਼ਾ ਨਹੀਂ ਛੱਡਿਆ, ਨਸ਼ਾ ਨਹੀਂ ਛੁੱਟਦਾ, ਇਹ 'ਚ ਨਹੀਂ, ਕਿਉਂਕਿ ਕਰਨਾ ਤਾਂ ਸਾਨੂੰ ਵੀ ਨਾਲ ਪੈਣਾ ਜੀ, ਉਹ ਕਰਨਾ ਪਊਗਾ ਕੁਝ ਨਾ ਕੁਝ ਹੈਂ।
ਹੋ ਸਕਦਾ। ਨਹੀਂ ਨਹੀਂ ਨਹੀਂ, ਕਰਨਾ ਕਰਨਾ ਪਊਗਾ, ਸੁਚੇਤ ਹੋਣਾ ਪਊ, ਫਿਰ ਇਹ ਗੱਲ ਬਣੂ।
ਹੁਣ ਅਸੀਂ ਉੱਠ ਅਸੀਂ ਉੱਠ ਕੇ ਤੁਰੇ ਹਾਂ, ਅਸੀਂ ਕਿਸੇ ਲਾਲਚ ਨੂੰ ਥੋੜ੍ਹਾ ਤੁਰੇ ਹਾਂ, ਹੈ ਨਾ ਜੀ। ਅਸੀਂ ਇਸੇ ਕਰਕੇ ਤੁਰੇ ਹਾਂ, ਤੁਹਾਨੂੰ ਜਗਾਉਣ ਤੁਰੇ ਹਾਂ ਨਵੇਂ ਸਰਪੰਚ ਬਣੇ ਉਹਨਾਂ ਨੂੰ ਦੱਸਣ ਤੁਰੇ ਹਾਂ ਤੇ ਨਸ਼ੇ ਨਸ਼ੇ ਦੇ ਤੁਹਾਨੂੰ ਥਰੂ ਵੀ ਨਸ਼ਾ ਤੁਸੀਂ ਕਿੱਦਾਂ ਰੋਕ ਸਕਦੇ ਆ, ਤੁਹਾਨੂੰ ਦੱਸਣ ਤੁਰੇ ਹਾਂ।
ਠੀਕ ਹੈ, ਠੀਕ ਠੀਕ ਹੈ।
ਅਕਸਰ ਨੂੰ ਜੇ ਕੋਈ ਕਰਦਾ ਵੀ ਹੈ ਨਸ਼ਾ, ਜੇ ਤੁਹਾਨੂੰ ਪਤਾ ਵੀ ਹੈ ਕਿਸੇ ਦੇ ਦੇ ਹੁਣ ਇੱਥੇ ਪੰਚ ਬੈਠੇ ਆ ਜਿਨ੍ਹਾਂ ਵਿੱਚੋਂ ਕੋਈ ਨਸ਼ਾ ਕਰਦਾ ਵੀ ਆ, ਤਾਂ ਉਹ ਮੈਂ ਕਹਿੰਦਾ ਕਿ ਤੁਸੀਂ ਉਹਦਾ ਗੁਪਤ ਤਰੀਕੇ ਨਾਲ, ਯਾਨੀ ਪਿੰਡ 'ਚ ਜਿੱਦਾਂ ਉਹ ਇੱਕ ਆਪਣੀ ਕਹਿੰਦਾ ਸੈਲਫ ਰਿਸਪੈਕਟ ਹੁੰਦੀ ਹੈ, ਹੈ ਨਾ, ਉਹਨੂੰ ਆਪਾਂ ਕੋਈ ਆਪਾਂ ਜਿੱਦਾਂ ਕਹਿ ਦਈਏ ਕਿਸੇ ਦੇ ਸਾਹਮਣੇ ਨਾ ਲੈ ਕੇ ਆਈਏ, ਆਪਾਂ ਉਹਨੂੰ ਗੁਪਤ ਤਰੀਕੇ ਨਾਲ ਉਹਦਾ ਇਲਾਜ ਕਰਾ ਸਕਦੇ ਹਾਂ, ਹੈ ਨਾ ਜੀ।
ਸਮਝਾ ਬੁਝਾ ਕੇ ਹੱਲ ਹੋ ਸਕਦਾ, ਕੋਈ ਬੜੀ ਗੱਲ ਨਹੀਂ ਹੈ। ਹੋ ਸਕਦਾ ਸਮਝਾ ਬੁਝਾ ਵੀ ਹੋ ਸਕਦਾ ਸਾਰਾ ਕੁਛ ਮਸਲਾ ਹੋ ਸਕਦਾ ਸਭ ਕੁਛ।
ਹਾਂ, ਜੇ ਹੈਗਾ ਕੋਈ ਇਸ ਤਰ੍ਹਾਂ ਦਾ ਆਪਾਂ ਉਹ ਵੀ ਕਰਾ ਸਕਦੇ ਹਾਂ, ਹੈ ਨਾ ਜੀ। ਸਾਨੂੰ ਇਹਦਾ ਉਹਦਾ ਵੀ ਦੱਸਿਆ ਜਾਵੇ, ਠੀਕ ਹੈ ਜੀ।
ਹੂੰ, ਠੀਕ ਠੀਕ
ਤੁਸੀਂ ਦ- ਦੇਖਿਆ ਹੋਣਾ ਕਿ ਇੱਥੇ ਜੋ ਆਪਣੇ ਹਲਕੇ ਦੇ M L A Sardar Jaikishan Singh Rori, deputy speaker Punjab Vidhan Sabha, ਉਹਨਾਂ ਨੇ ਕਾਫੀ ਬੱਚਿਆਂ ਦਾ ਇਲਾਜ ਉਹਨਾਂ ਨੇ ਵੀ ਕਰਾਇਆ ਆ।
ਠੀਕ ਹੈ ਜੀ। ਆ ਕਰਾਇਆ ਉਹ।
ਉਹ ਵੀ ਸੁਣਨ 'ਚ ਮੈਨੂੰ ਆਇਆ ਉਹਨਾਂ ਨੇ ਵੀ ਬਹੁਤ ਬੱਚਿਆਂ ਦਾ ਇਲਾਜ ਕਰਾਇਆ ਆ। ਜੇ ਕੋਈ ਸਾਡੇ ਤੱਕ ਨਹੀਂ ਪਹੁੰਚ ਕਰ ਸਕਦਾ, ਉਹਨਾਂ ਤੱਕ ਕਰ ਸਕਦਾ, ਉਹਨਾਂ ਉਹਨਾਂ ਤੱਕ ਕਰ ਲੈਣਾ।
ਠੀਕ ਹੈ ਜੀ, ਠੀਕ ਹੈ। ਉਹਨਾਂ ਤਾਂ ਹਾਂ ਸਾਡੇ ਤਾਂ ਕੋਲ ਆ, ਗੜ੍ਹ ਸ਼ੰਕਰ ਸਾਡੇ ਕੋਲ ਆ, ਵਿੱਚ ਆ ਸਾਡੇ।
ਆਹ ਤੁਹਾਡੇ ਤਾਂ ਕੋਲ ਹੀ ਆ ਉਹ। ਹਾਂਜੀ, ਤੁਹਾਡੇ ਤਾਂ ਵਿੱਚ ਹੀ ਆ, ਤੁਸੀਂ ਤਾਂ ਜਾ ਕੇ ਉਹਨਾਂ ਤੱਕ ਵੀ ਪਹੁੰਚ ਕਰ ਸਕਦੇ ਆ, ਹੈ ਨਾ ਜੀ।
ਸਾਨੂੰ ਤਾਂ ਕੋਈ ਮੁਸ਼ਕਲ ਨਹੀਂ, ਬਹੁਤ ਵਧੀਆ ਵਧੀਆ।
ਤੇ ਇਸ ਕਰਕੇ ਮੈਂ ਚਾਹੁੰਦਾ ਕਿ ਇਹ ਇਹ ਉਪਰਾਲੇ ਕੀਤੇ ਜਾਣ ਤਾਂ ਹੀ ਸਾਡੇ ਬੱਚੇ ਬਚਣੇ ਆ।
ਤਾਂ ਹੀ ਬਚਣੇ, ਨਹੀਂ ਤਾਂ ਔਖਾ ਕੰਮ ਹੈ ਜੀ।
ਜੇ ਤੁਸੀਂ ਕਹੋ ਕਿ ਅਸੀਂ ਇੱਕ ਦੂਜੇ ਤੇ ਸਿੱਟੀ ਜਾਈਏ ਗੱਲ, ਫੇਰ ਨਹੀਂ ਬਚਣੇ।
ਨਹੀਂ ਨਹੀਂ, ਸੁਚੇਤ ਹੋਣਾ ਪਊਗਾ ਜੀ ਹਰੇਕ ਨੂੰ।
ਸੁਚੇਤ ਸਾਰੇ ਪਿੰਡ ਨੂੰ ਹੋਣਾ ਪੈਣਾ, ਪਿੰਡ ਨੂੰ ਸਖਤ ਐਕਸ਼ਨ ਲੈਣੇ ਪੈਣੇ, ਡਰਨਾ ਨਹੀਂ ਪੈਣਾ। ਇਹ ਨਹੀਂ ਕਹਿਣਾ ਕਿ ਉਹ ਮੋੜੇ ਮੋੜੇ ਮਾਤੜ ਵੀ ਬੰਦਾ ਕੋਈ ਧਨਾਸ ਧਨਾੜ ਬੰਦਾ ਆ। ਅੱਜ ਕੱਲ੍ਹ ਕੋਈ ਧਨਾੜ ਨਹੀਂ ਰਿਹਾ, ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ ਜੀ, ਠੀਕ ਆ ਜੀ।
ਨਾ ਨਹੀਂ, ਹਾਂ ਬਿਲਕੁਲ।
ਇੱਕ ਵੀਡੀਓ ਪਈ ਉਹ ਆ, ਮੁੜ ਕੇ ਸਾਰੀ ਜ਼ਿੰਦਗੀ ਨਹੀਂ ਛੁੱਟੂ ਬੰਦਾ।
ਕਾਨੂੰਨ ਕਾਨੂੰਨ ਬੈਠਾ, ਕਾਨੂੰਨ ਬੈਠਾ।
ਕਾਨੂੰਨ ਬੈਠਾ ਆ, ਕੋ- ਠੀਕ ਹੈ ਜੀ। ਹੁਣ ਇਹ ਕੰਮ ਨਹੀਂ ਰਿਹਾ ਪਹਿਲਾਂ ਵਾਲਾ, ਹੁਣ ਤੁਹਾਨੂੰ ਪਤਾ ਹੈ ਬਹੁਤ ਘੱਟ ਵੀ ਰਿਹਾ ਆ।
ਹਾਂਜੀ,
ਤੁਸੀਂ ਦਿਨੋਂ ਦਿਨ ਦੇਖ ਰਹੇ ਹੋ ਕਿ ਨਸ਼ਾ ਬਹੁਤ ਥੱਲੇ ਜਾ ਰਿਹਾ ਆ।
ਤਰੱਕੀ ਹੋ ਗਈ ਹੈ ਬਹੁਤ ਬਹੁਤ। ਹੂੰ, ਤਰੱਕੀ ਹੋ ਗਈ ਜੀ, ਮੈਂ ਚੈਨਲ ਨਹੀਂ ਛੱਡਦੇ ਹੁਣ ਚੈਨਲ।
ਹਾਂਜੀ ਹਾਂਜੀ, ਹੁਣ ਹੁਣ ਕਿਉਂਕਿ ਸਾਰੇ ਹੱਥ ਧੋ ਕੇ ਨਸ਼ੇ ਪਿੱਛੇ ਹੀ ਪਏ ਹੋ ਆ, ਸਰਕਾਰ ਵੀ ਤੇ ਚੈਨਲ ਵੀ।
ਬਿਲਕੁਲ ਬਿਲਕੁਲ, ਚੈਨਲ ਵੀ।
ਹਾਂਜੀ, ਹੁਣ ਸਰਪੰਚ ਸਾਹਿਬ ਜੀ ਤੁਹਾਡੇ ਨਾਲ ਗੱਲ ਕਰਦੇ ਹਾਂ ਆਪਾਂ।
ਠੀਕ ਹੈ।
ਹੁਣ ਤੁਸੀਂ ਇੱਕ ਮਸਲਾ ਦੱਸਦੇ ਸੀ ਕਿ ਆਪਣੇ ਟੋਭੇ ਦਾ ਕੋਈ ਮਸਲਾ ਹੈ ਜੀ, ਉਹ ਮਸਲੇ ਬਾਰੇ ਸਾਨੂੰ ਹੁਣ ਜਾਣੂ ਕਰਾਓ ਜੀ ਤੁਸੀਂ।
ਇੱਦਾਂ ਹੈ ਜੀ ਗੱਲ, ਛੱਪੜ ਹੁੰਦਾ ਸਾਡੇ ਇੱਥੇ ਓਵਰਫਲੋ, ਪਾਣੀ ਦੀ ਕਿਸੇ ਨੂੰ ਲੋੜ ਹੋਵੇ, ਸੋਲਰ ਮੋਟਰ ਲੱਗ ਜਾਵੇ ਤਾਂ ਵਧੀਆ ਗੱਲ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ, ਅਸੀਂ ਇਹ ਚਾਹੁੰਦੇ ਹਾਂ, ਇਹ ਹੋਣਾ ਚਾਹੀਦਾ ਕੰਮ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ
ਮਤਲਬ ਛੱਪਰ ਓਵਰਫਲੋ ਹੋ ਕੇ ਫੇਰ ਜਿੱਦਾਂ ਲੋਕਾਂ ਦੇ ਘਰਾਂ 'ਚ ਪਾਣੀ ਪੈਂਦਾ ਜੀ?
ਹਾਂ, ਘਰਾਂ 'ਚ ਪੈਂਦਾ, ਕਿਸੇ ਦੇ ਖੇਤ 'ਚ ਜਾਂਦਾ ਆ, ਕਿਸੇ ਨੂੰ ਨਹੀਂ ਲੋੜ ਉੱਥੇ ਪਾਣੀ ਜਾਂਦਾ, ਅਗਲਾ ਕਹਿੰਦਾ ਫਿਰ ਵੀ ਯਾਰ ਕੋਈ ਹੱਲ ਹੀ।
ਹੈਂ ਜੀ। ਹਾਂਜੀ। ਉੱਥੇ ਪਾਣੀ ਜਾਂਦਾ। ਹਾਂਜੀ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਤੁਹਾਡੇ ਹੋਰ ਕਿਹੜੇ ਕੰਮ ਨੇ ਜਿਹੜੇ ਤੁਸੀਂ ਕਹਿੰਦੇ ਆ ਵੀ ਪਹਿਲ ਦੇ ਆਧਾਰ 'ਤੇ ਹੋਣੇ ਚਾਹੀਦੇ ਨੇ ਜੀ?
ਸਰ, ਸਾਡੇ ਪਿੰਡ ਵਿੱਚ ਬਿਜਲੀ ਦੀਆਂ ਤਾਰਾਂ ਦਾ ਕੋਈ ਵਿਕਾਸ ਨਹੀਂ ਕੀਤਾ ਹੈਗਾ, ਬਹੁਤ ਡਾਊਨ ਜਾ ਰਹੀਆਂ ਆ। ਜਿੱਦਾਂ ਸਾਡੇ ਕਿਸਾਨ ਭਰਾ ਆ, ਉਹ ਟਰਾਲੀਆਂ ਲੈ ਕੇ ਜਾਂਦੇ ਆ ਲੱਦ ਕੇ, ਤੇ ਉਹਨਾਂ ਨੂੰ ਬਹੁਤ ਦਿੱਕਤ ਹੁੰਦੀ ਹੈ ਤੇ ਚੰਗਿਆੜੇ ਨਿਕਲਦੇ, ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਸ ਲਈ ਉਹਦਾ ਪ੍ਰਬੰਧ ਕਰਵਾਇਆ ਜਾਵੇ।
ਠੀਕ ਹੈ ਜੀ। ਮਤਲਬ ਬਿਜਲੀ ਮਹਿਕਮੇ ਵਾਲਿਆਂ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਜੇ ਸਾਡੀ ਵੀਡੀਓ ਦੇਖਦੇ ਹੋਣ ਤਾਂ ਇਸ ਡੇਰੋਂ ਪਿੰਡ ਵਿੱਚ ਜ਼ਰੂਰ ਆ ਕੇ ਜੋ ਇਹਦਾ ਬਿਜਲੀ ਦੀਆਂ ਤਾਰਾਂ ਦਾ ਜੋ ਜਾਲ ਵਿਛਿਆ, ਜੋ ਬਹੁਤ ਨੀਵਾਂ ਦੱਸ ਰਹੇ ਨੇ, ਉਹਨੂੰ ਠੀਕ ਕੀਤਾ ਜਾਵੇ। ਨਹੀਂ ਤਾਂ ਆਪਣੇ ਡਿਪਟੀ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਇੱਕ ਵਾਰ ਧਿਆਨ 'ਚ ਲਿਆਂਦਾ ਜਾਵੇ ਹਰੇਕ ਦੇ, ਤਾਂ ਜੋ ਕਿ ਇਹ ਕੋਈ ਦੁਰਘਟਨਾ ਵਾਪਰਨ ਤੋਂ ਬਚਾਅ ਹੋ ਸਕੇ। ਵਾਹਿ ਅਹ ਸਰਪੰਚ ਸਾਹਿਬ ਜੀ, ਜਿੱਦਾਂ ਕਿ ਜਿਹੜੀ ਸਮੇਂ ਦੀ ਸਰਕਾਰ ਸਾਡੇ ਚੱਲ ਰਹੀ ਹੈ, ਸਰਦਾਰ ਭਗਵੰਤ ਮਾਨ ਸਿੰਘ ਮਾਨਯੋਗ ਮੁੱਖ ਮੰਤਰੀ, ਉਹਨਾਂ ਦੀ ਰਹਿਨੁਮਾਈ ਹੇਠ ਸਰਕਾਰ ਸਰਕਾਰ ਚੱਲ ਰਹੀ ਹੈ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਪਹਿਲਾਂ ਤਾਂ ਮੈਂ ਬਹੁਤ ਬਹੁਤ।